ਅੱਜ ਮੈਂ ਸੋਚਿਆ ਭੜਥੇ ਨੂੰ ਨਵੇਂ ਤਰੀਕੇ ਨਾਲ ਬਣਾ ਕੇ ਦੇਖਦੇ ਹਾਂ। ਮੈਂ ਭੜਥਾ ਬਤਾਊਂ ਛਿੱਲੇ ਤੇ ਥੋੜ੍ਹਾ ਜਿਹਾ ਪਾਣੀ ਪਾ ਕੇ ਸਿਮ ਤੇ ਰੱਖਤੇ ਤੇ ਬੋਇਲ ਕਰਕੇ ਦੇਖਦੇ ਹਾਂ ਅੱਜ ਕਿਹੋ ਜਿਹਾ ਭੜਥਾ ਬਣਦਾ। ਇੱਧਰ ਮੈਂ ਜੀਰਾ ਭੁੰਨਣਾ ਸਟਾਰਟ ਕਰਤਾ ਤੇ ਇੱਧਰ ਪਿਆਜ਼, ਲਸਣ ਤੇ ਅਦਰਕ ਕੱਟੀ ਜਾਂਦੀ ਹਾਂ ਤੇ ਬਿਲਕੁਲ ਸਿਮ ਤੇ ਰੱਖ ਕੇ ਨਾ, ਢੱਕਣ ਰੱਖ ਕੇ ਉੱਪਰ ਤੇ ਇਹਨੂੰ ਕਰ ਰਹੀ ਬੋਇਲ ਮੈਂ। ਪਿਆਜ਼ ਤੇ ਅਦਰਕ ਬਣ ਗਿਆ ਤਿਆਰ ਤੇ ਇੱਧਰ ਲਸਣ। ਲਸਣ ਮੈਨੂੰ ਬਹੁਤ ਪਸੰਦ ਹੈ। ਦੋ ਗੱਠੀਆਂ ਜਿਹੀਆਂ ਮੈਂ ਕਰੀਆਂ ਤੇ ਇਹਨੂੰ ਲੰਬਾ ਲੰਬਾ ਕੱਟੂੰਗੀ ਹੁਣ ਮੈਂ। ਲਸਣ ਦੇਖੋ ਲੰਬਾ ਲੰਬਾ ਕੱਟ ਲਿਆ। ਮੈਨੂੰ ਲਸਣ ਤੇ ਅਦਰਕ ਸਬਜ਼ੀ 'ਚ ਬਹੁਤ ਜ਼ਿਆਦਾ ਚਾਹੀਦਾ ਹੁੰਦਾ, ਸਾਗ ਵਿੱਚ ਵੀ ਮੈਨੂੰ ਬਹੁਤ ਪਸੰਦ ਹੈ। ਲਓ ਜੀ, ਤੜਕਾ ਅੱਧ ਭੁੱਜਿਆ ਜਿਹਾ ਹੋ ਗਿਆ, ਆਪਾਂ ਪੂਰਾ ਨਹੀਂ ਭੁੰਨਣਾ। ਤੇ ਹੁਣ ਇਹਦੇ ਵਿੱਚ ਸੁੱਟ ਦੇਣੇ ਆ ਟਮਾਟਰ। ਫਿਰ ਹੁਣ ਥੋੜ੍ਹਾ ਬਹੁਤਾ ਇਹਨੂੰ ਹੋਰ ਕਰਕੇ ਇਹਨੂੰ ਥੋੜ੍ਹਾ ਜਿਹਾ ਹੋਰ ਭੁੰਨ ਲੈਣਾ। ਲਓ ਜੀ, ਹੁਣ ਪਾ ਦਈਏ ਇਹਦੇ ਵਿੱਚ ਮਿਰਚ। ਮਿਰਚ ਅਸੀਂ ਥੋੜ੍ਹੀ ਜਿਹੀ ਤੇਜ਼ ਹੀ ਖਾਂਦੇ ਹਾਂ। ਆਹ ਪਾ ਲਈ ਥੋੜ੍ਹੀ ਜਿਹੀ ਕਾਲੀ ਮਿਰਚ। ਮੈਂ ਥੋੜ੍ਹੀ ਜਿਹੀ ਵਿੱਚ ਇਹ ਕੈਪਸਾਈਸਿਨ ਵੀ ਪਾਉਣੀ ਹੁੰਦੀ, ਸੇਮੇ ਫਿੱਕਾ। ਇਹ ਬਲੱਡ ਸਰਕੂਲੇਸ਼ਨ ਲਈ ਬਹੁਤ ਵਧੀਆ ਹੁੰਦੀ ਹੈ। ਥੋੜ੍ਹੀ ਜਿਹੀ ਇਹ ਪਾਉਣੀ ਹੁੰਦੀ ਹੈ। ਇਹਦੇ ਨਾਲ ਮੈਡੀਸਨ, ਮਤਲਬ ਜਿੱਥੇ ਦਰਦ ਵਗੈਰਾ ਹੋਵੇ ਨਾ, ਮੈਡੀਸਨ ਬਣਦੀ ਹੈ ਇਹਦੇ ਮਿਰਚ ਨਾਲ ਨਾ। ਕਰੀਮ ਵਗੈਰਾ ਇੱਥੇ ਕਾਫੀ ਮਿਲਦੀ ਹੈ। ਹੁਣ ਆ ਗਿਆ ਨਮਕ, ਆ ਗਈ ਹਲਦੀ, ਆ ਗਿਆ ਹੁਣ ਧਨੀਆ ਮਸਾਲਾ। ਸਾਰਿਆਂ ਨੂੰ ਹੁਣ ਦਿੰਨੇ ਹਿਲਾ। ਇਹਨੂੰ ਪੂਰਾ ਨਹੀਂ ਭੁੰਨਣਾ ਹੁਣ ਮੈਂ। ਇਹਦੇ ਵਿੱਚ ਮੈਂ ਪਾ ਦੇਣਾ। ਇਹ ਉਬਲ ਕੇ ਬਣ ਗਏ ਇਹੋ ਜਿਹੇ। ਹੁਣ ਇਹਨਾਂ ਨੂੰ ਮੈਂ ਮਿਕਸ ਕਰ ਦੇਣਾ। ਹੁਣ ਮੈਂ ਮਿਕਸ ਕਰ ਦੇਣਾ ਇਹਨੂੰ ਇਹਦੇ ਵਿੱਚ। ਚਲੋ ਜੀ, ਹੁਣ ਮਿਕਸ ਕਰ ਦਿੰਨੇ ਤੇ ਫਿਰ ਮਿਕਸ ਕਰ ਦਿੰਨੇ ਇਹਨਾਂ ਨੂੰ। ਹੁਣ ਅੱਗੇ ਫਿਰ ਭੁੰਨ ਲੈਣਾ ਇਹਨੂੰ। ਲਓ ਜੀ, ਆਪਣਾ ਭੜਥਾ ਬਣ ਕੇ ਤਿਆਰ ਹੋ ਗਿਆ ਤੇ ਆਟਾ ਆਪਣਾ ਗੁੰਨਿਆ ਪਿਆ। ਆ ਦੇਖੋ, ਇਹ ਆਟੇ ਦੀ ਵੀ ਇੱਕ ਵੱਖਰੀ ਰੈਸਪੀ ਹੈ। ਇਹ ਇਕੱਲਾ ਕਣਕ ਦਾ ਆਟਾ ਨਹੀਂ, ਇਹਦੇ ਵਿੱਚ ਵੀ ਥੋੜ੍ਹਾ ਜਿਹਾ ਮਿਕਸ ਕੀਤਾ। ਇਹਦੀ ਰੈਸਪੀ ਮੈਂ ਫਿਰ ਸ਼ੇਅਰ ਕਰੂੰਗੀ। ਹੁਣ ਬਣਾਉਂਦੇ ਆ ਰੋਟੀ ਤੇ ਆਪਾਂ ਖਾਂਦੇ ਆ ਭੜਥੇ ਦੇ ਨਾਲ, ਨਵੇਂ ਤਰੀਕੇ ਨਾਲ ਬਣਾਇਆ। ਫਿਰ ਮੈਂ ਤੁਹਾਨੂੰ ਦੱਸਦੀ ਹਾਂ ਵੇਖ ਕੇ ਕਿਸ ਤਰ੍ਹਾਂ ਦਾ ਸਵਾਦ ਬਣਿਆ। ਲਓ ਜੀ, ਭੜਥਾ ਤਿਆਰ ਹੈ, ਨਾਲ ਸਲਾਦ। ਤੇ ਆਪਾਂ ਹੁਣ ਚੱਕਦੇ ਹਾਂ ਫੱਟੇ।
ਬਹੁਤ ਸਵਾਦ ਆ, ਬਹੁਤ ਸਵਾਦ, ਬਹੁਤ ਹੀ ਸਵਾਦ ਆ। ਉਬਾਲ ਕੇ ਬਣਾਇਆ ਭੜਥਾ, ਪਰ ਇਹਦੇ ਵਿੱਚ ਇਹ ਕਰਨਾ ਕਿ ਪਾਣੀ ਬਿਲਕੁਲ ਥੋੜ੍ਹਾ ਜਿਹਾ ਪਾਉਣਾ ਜਿਹੜਾ ਵਿੱਚ ਹੀ ਸਿਮ ਜਾਵੇ। ਇਹ ਨਾ ਹੋਵੇ ਜਿਵੇਂ ਆਪਾਂ ਆਲੂ ਉਬਾਲਦੇ ਹੋਵੇ ਪਾਣੀ ਪਾ ਲਓ ਤੇ ਫਿਰ ਮੈਨੂੰ ਗਾਲਾਂ ਕੱਢੋ ਵੀ ਬੜੀ ਤੁਸੀਂ ਰੈਸਪੀ ਦੱਸੀ ਹੈ। ਪਾਣੀ ਬਿਲਕੁਲ ਥੋੜ੍ਹਾ ਜਿਹਾ ਪਾਉਣਾ ਬਸ, ਤੇ ਸਿਮ ਪਹਿਲਾਂ ਗਰਮ ਕਰ ਲੈਣਾ, ਫਿਰ ਸਿਮ ਤੇ। ਆਜੋ, ਬਣਾਇਓ ਤੁਸੀਂ ਵੀ ਐਵੇਂ ਤੇ ਫਿਰ ਮੈਨੂੰ ਦੱਸਿਓ ਵੀ ਕਿਹੋ ਜਿਹਾ ਬਣਿਆ। ਬਾਏ ਬਾਏ। ਅਗਲੀ ਵਾਰ ਦੱਸੂਗੀ ਮੈਂ ਤੁਹਾਨੂੰ ਆਟਾ ਜਿਹੜਾ ਸਪੈਸ਼ਲ ਹੈਲਦੀ ਆਟਾ ਕਿਵੇਂ ਗੁੰਨੀਦਾ, ਉਹਦੇ ਵਿੱਚ ਕੀ ਕੀ ਮਿਕਸ ਕਰੀਦਾ। ਅਗਲੀ ਵੀਡੀਓ 'ਚ ਮਿਲਦੇ ਹਾਂ ਫਿਰ। ਓਕੇ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Enjoy your meal also.